ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਅੰਮ੍ਰਿਤ ਗੁਰਬਾਣੀ ਪੜ੍ਹ ਸੁਣ ਕਰ ਆਪਣੇ ਜੀਵਨ ਨੂੰ ਸਫਲ ਕਰ ਰਹੇ ਸਭ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਐਸੇ ਪ੍ਰਤੱਖ ਹਰ ਸੁਜਾਨ ਪੁਰਖ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਬੇਅੰਤ ਸੰਗਤਾਂ ਰੋਜ਼ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੀਆਂ ਨੇ, ਸਤਿਗੁਰ ਦੇ ਕੋਲੋਂ ਉੱਚੀ ਸੁੱਚੀ ਮੱਤ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਰਹੇ ਨੇ ਔਰ ਰੌਣਕਾਂ ਲੱਗੀਆਂ ਹੋਈਆਂ ਗੁਰੂ ਘਰ ਦੇ ਵਿੱਚ। ਉਸ ਵੇਲੇ ਚਾਰ ਚੰਨ ਹੋਰ ਲੱਗੇ ਜਦੋਂ ਮਾਓ ਪਿੰਡ ਤੋਂ ਆ ਕੇ ਭਾਈ ਕਿਸ਼ਨ ਚੰਦ ਜੀ ਖੱਤਰੀ ਗੁਰੂ ਕਾ ਸਿੱਖ, ਉਹਨੇ ਹੱਥ ਜੋੜੇ ਮਾਤਾ ਭਾਨੀ ਜੀ ਦੇ ਅੱਗੇ।
ਕਿ ਮੇਰੀ ਪੁੱਤਰੀ ਵਰ ਦੇ ਲਾਇਕ ਹੈ ਤੇ ਮੇਰੇ ਮਨ ਦੀ ਇੱਛਾ ਵਾ ਕਿ ਮੈਂ ਗੁਰੂ ਸਾਹਿਬ ਜੀ ਨੂੰ ਆਪਣੀ ਬੇਟੀ ਭੇਟ ਕਰਾਂ, ਭਾਵ ਕਿ ਮੈਂ ਉਹਨਾਂ ਦੇ ਨਾਲ ਰਿਸ਼ਤਾ ਜੋੜਨਾ ਚਾਹੁੰਦਾ। ਮਾਤਾ ਜੀ ਨੇ ਆਖਿਆ, ਬੜਾ ਚੰਗਾ, ਬਹੁਤ ਵਧੀਆ ਗੱਲ ਆ, ਆਓ ਤੁਸੀਂ ਸੰਗਤ ਵਿੱਚ। ਉੱਥੇ ਹੀ ਮਿੱਠਾ ਪ੍ਰਸ਼ਾਦ ਲੈ ਆਂਦਾ। ਮਹਾਰਾਜ ਜੀ ਸੰਗਤ ਵਿੱਚ ਬਿਰਾਜਮਾਨ ਨੇ। ਮਾਤਾ ਜੀ ਨੇ ਆਖਿਆ, ਇਹ ਗੁਰੂ ਕਾ ਸਿੱਖ ਭਾਈ ਕਿਸ਼ਨ ਚੰਦ ਆਪਣੀ ਪੁੱਤਰੀ ਬੀਬੀ ਗੰਗਾ ਦਾ ਰਿਸ਼ਤਾ ਤੁਹਾਡੇ ਨਾਲ ਕਰਨਾ ਚਾਹੁੰਦਾ। ਮਹਾਰਾਜ ਹੱਥ ਜੋੜ ਕੇ ਕਹਿੰਦੇ, ਜਿਵੇਂ ਤੁਹਾਨੂੰ ਠੀਕ ਲੱਗੇ, ਕਿਉਂਕਿ ਧੁਰ ਦੇ ਸੰਜੋਗ ਜਿੱਥੇ ਪ੍ਰਗਟ ਹੋਣੇ ਹੋਣ ਉੱਥੇ ਹੁੰਦੇ ਗੁਰੂ ਅੰਤਰਜਾਮੀ। ਸਤਿਗੁਰਾਂ ਦੇ ਅੱਗੇ ਦੂਜੀ ਗੱਲ ਕੋਈ ਹੋ ਹੀ ਨਹੀਂ ਸਕਦੀ। ਤੇ ਵੱਡਿਆਂ ਦਾ ਵੀ ਨਾਲ ਸਤਿਕਾਰ ਰੱਖਿਆ ਵੀ ਜਿਵੇਂ ਤੁਸੀਂ ਕਹੋ। ਆਖਿਆ ਜੀ ਠੀਕ ਆ। ਉੱਥੇ ਹੀ ਉਹਨਾਂ ਨੇ ਝੋਲੀ ਵਿੱਚ ਸ਼ਗਨ ਦੀ ਉਹ ਮਰਜ਼ਾਦਾ ਰਸਮ ਪਾ ਦਿੱਤੀ, ਮੂੰਹ ਮਿੱਠਾ ਕਰਾ ਦਿੱਤਾ। ਕੁਝ ਸਮੇਂ ਬਾਅਦ ਫਿਰ ਤਰੀਕ ਰੱਖੀ ਗਈ। ਉਹ ਵਿਆਹ ਦਾ ਜਦੋਂ ਦਿਨ ਆਇਆ, ਉਹਨੇ ਹੱਥ ਜੋੜ ਕੇ ਆਖਿਆ, ਜੀ ਬਰਾਤ ਲੈ ਕੇ ਆਓ ਤੇ ਮੇਰੀ ਬੱਚੀ ਨੂੰ ਆਨੰਦ ਕਾਰਜ ਵਿਆਹ ਕੇ ਆਪ ਜੀ ਲੈ ਕੇ ਜਾਓ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਰਾਤ ਤਿਆਰ ਹੋਈ। ਜਿਸ ਸਤਿਗੁਰ ਦੇ ਨਾਲ ਬੜੇ ਬੜੇ ਮਹਾਂਪੁਰਖ ਨਾਮ ਜਪੀਏ, ਨਾਮ ਦੇ ਅਭਿਆਸੀ ਲੋਕ ਗੁਰੂ ਸਾਹਿਬ ਜੀ ਦੇ ਨਾਲ ਤੁਰੇ। ਔਰ ਜਿਹੜੀਆਂ ਉਹ ਗੱਲਾਂ ਚੱਲਦੀਆਂ ਨਾ ਵੀ ਉੱਥੇ ਮਖੌਲ ਕੀਤਾ ਗਿਆ, ਜਿੱਦਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਆਨੰਦ ਕਾਰਜ ਆ, ਉਹਨਾਂ ਕੰਧ ਥੱਲੇ ਤਾਂ ਬਿਠਾਤਾ। ਪੁਰਾਣੇ ਲੋਕ ਗਾਉਂਦੇ ਹੁੰਦੇ ਸੀ, ਜਿੱਦਾਂ ਮਰਜ਼ੀ ਚਲੋ, ਉਹਨਾਂ ਨੇ ਉਹ ਕੋਹੜੇ ਲਿਆਏ ਨਾਲ, ਉਹ ਪਿੰਗਲੇ ਲਿਆਏ ਨਾਲ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ ਜਦੋਂ ਧਰਤੀ ਤੇ ਆਉਂਦੇ ਨੇ, ਇਕੱਲੇ ਨਹੀਂ ਆਉਂਦੇ, ਉਹਨਾਂ ਦੀ ਸਾਰੀ ਟੀਮ, ਬੰਦਗੀ ਵਾਲੇ ਪੁਰਖ ਉਹਨਾਂ ਦੇ ਨਾਲ ਆਉਂਦੇ। ਤੇ ਭਲਾ ਸ਼ਾਹਾਂ ਦੇ ਪੁੱਤ ਹੋਣ ਤੇ ਉਹਨਾਂ ਦਾ ਕੋਈ ਰਿਸ਼ਤੇਦਾਰ ਚੱਜ ਦਾ ਨਹੀਂ ਸੀ। ਗੱਲਾਂ ਵੀ ਗੰਢਣ ਲੱਗਿਆਂ ਜੋ ਮਰਜ਼ੀ ਗੰਢ ਦੋ। ਇੱਕ ਵਿਦਵਾਨ ਪੁਰਾਤਨ ਸਮੇਂ ਵਿੱਚ ਕਥਾ ਕਰ ਰਿਹਾ, ਕਹਿੰਦਾ ਮੈਂ ਗੁਰਦੁਆਰਾ ਬੁਰਜ ਸਾਹਿਬ ਮੱਥਾ ਟੇਕਣ ਗਿਆ ਮੱਸਿਆ ਵਾਲੇ ਦਿਨ, ਤੇ ਉਹ ਕਥਾ ਕਿਤੇ ਬਾਹਰ ਕਰਦੇ ਆ, ਬੜੇ ਪੁਰਾਣੀ ਕਥਾ। ਕਹਿੰਦਾ ਮੈਂ ਬੁਰਜ ਸਾਹਿਬ ਮੱਥਾ ਟੇਕਣ ਗਿਆ ਤੇ ਉੱਥੇ ਇੱਕ ਉਦਾਸੀ ਮਹਾਤਮਾ ਕਥਾ ਕਰ ਰਹੇ ਆ, ਬੜੀਆਂ ਬੜੀਆਂ ਜੜਾਵਾਂ ਤੇ ਕਾਲੇ ਰੰਗ ਦਾ ਉਹਨਾਂ ਨੇ ਸੂਟ ਪਾਇਆ। ਇਹ ਕੋਈ ਅੰਗਰੇਜ਼ਾਂ ਦੇ ਟਾਈਮ ਦੀ ਗੱਲ ਹੈ। ਕਹਿੰਦਾ ਵੀ ਕਥਾ ਕਰ ਰਹੇ ਆ ਤੇ ਕਥਾ ਕਰਦਿਆਂ ਕਰਦਿਆਂ ਉਹਨਾਂ ਨੇ ਰਾਜੇ ਜਨਕ ਦੀ ਕਥਾ ਕਰਦੇ ਆ। ਰਾਜੇ ਜਨਕ ਨੇ ਜਦੋਂ ਸਾਰੇ ਨਰਕ ਖਾਲੀ ਕਰਾਤੇ ਤੇ ਧਰਮਰਾਜ ਨੇ ਆਖਿਆ ਵੀ ਇਹ ਤੇ ਕਾਰੋਬਾਰ ਹੀ ਤੁਹਾਂ ਬੰਦ ਕਰ ਦਿੱਤਾ, ਸਾਡੇ ਤਾਂ ਸਾਰੇ ਨਰਕ ਹੀ ਖਾਲੀ ਕਰਤੇ ਆ। ਤੇ ਉਹ ਕਥਾ ਇਹ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਲੈ ਕੇ, ਜਿਹੜਾ ਆਖਿਆ ਨਾ ਜਨਕ ਰਾਜ ਵਰਤਾਇਆ ਸਤਜੁਗ ਆਲੀਣਾ, ਤੇ ਉਹ ਕਈ ਜੋੜਦੇ ਰਹੇ ਨੇ ਵੀ ਗੁਰੂ ਨਾਨਕ ਸਾਹਿਬ ਜਿਹੜੇ ਨੇ ਰਾਜੇ ਜਨਕ ਦਾ ਅਵਤਾਰ ਹੈ। ਤੇ ਇਹ ਗੱਲਾਂ ਬੜੀਆਂ ਡੂੰਘੀਆਂ ਹੁੰਦੀਆਂ।
ਤੇ ਹਾਲਾਂਕਿ ਰਾਜੇ ਜਨਕ ਦਾ ਅਵਤਾਰ ਗੁਰੂ ਨਾਨਕ ਸਾਹਿਬ ਜੀ ਨਹੀਂ। ਉਹਨਾਂ ਨੇ ਜੇ ਆਖਿਆ ਨਾ ਵੀ ਤੂੰ ਤਾਂ ਜਨਕ ਰਾਜਾ ਅਵਤਾਰ, ਤੇ ਜਨਕ ਦੀ ਉੱਥੇ ਕਥਾ ਵੀ ਕੀਤੀ ਆ। ਮਹਾਰਾਜ ਨੇ ਆਖਿਆ ਜਨਕ ਸੋਏ ਜਿਨ ਜਾਣਿਆ ਉਨ ਮਨ ਰਥ ਧਰਿਆ। ਜਨਕ ਉਹ ਜਿਹਨੇ ਅਕਾਲ ਪੁਰਖ ਨੂੰ ਜਾਣ ਲਿਆ। ਜਨਕ ਦਾ ਮਤਲਬ ਹੁੰਦਾ ਅੰਦਰ ਦੀ ਜਾਣਕਾਰੀ ਰੱਖਣ ਵਾਲਾ, ਜਾਣਨ ਵਾਲਾ। ਜਿਹਨੂੰ ਨਹੀਂ ਪਤਾ ਉਹ ਜਨਕ ਨਹੀਂ, ਜਿਹਨੇ ਜਾਣ ਲਿਆ ਉਹ ਜਨਕ ਆ। ਤੇ ਕਹਿੰਦੇ ਵੀ ਉਹ ਕਥਾ ਕਰ ਰਹੇ ਵੀ ਧਰਮਰਾਜ ਨੇ ਆਖਿਆ ਵੀ ਤੁਸੀਂ ਤੇ ਸਾਰੇ ਨਰਕੀ ਖਾਲੀ ਕਰਤੇ ਜੀ, ਸਾਡੀ ਤੇ ਹੱਟੀ ਬੰਦ ਹੋ ਗਈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਕਰ ਨਾ ਕਰ, ਜਦੋਂ ਮੈਂ ਮੁੜ ਕੇ ਉਹ ਰਾਜੇ ਜਨਕ ਨੇ ਆਖਿਆ ਕਲਯੁਗ ਵਿੱਚ ਮੈਂ ਗੁਰੂ ਨਾਨਕ ਰੂਪ ਹੋ ਕੇ ਆਵਾਂਗਾ ਤੇ ਮੈਂ ਫੇਰ ਨਰਕ ਭਰ ਦਿਆਂਗਾ। ਤੇ ਕਹਿੰਦਾ ਥੱਲਿਓਂ ਲੋਕਾਂ ਨੇ ਆਖਿਆ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਹਿੰਦਾ ਨਾ ਕਿਸੇ ਨੂੰ ਪਤਾ ਨਾ ਥੋ। ਉਹਨਾਂ ਨੇ ਇਹ ਕਹਿਣ ਦਾ ਯਤਨ ਕੀਤਾ ਵੀ ਗੁਰੂ ਨਾਨਕ ਸਾਹਿਬ ਨੇ ਨਰਕ ਭਰ ਦਿੱਤੇ। ਕਹਿੰਦੇ ਮੇਰਾ ਮਨ ਕਰੇ ਵੀ ਮੈਂ ਜਾ ਕੇ ਪੁੱਛਾਂ ਵੀ ਗੁਰੂ ਨਾਨਕ ਸਾਹਿਬ ਤੇ ਨਰਕ ਨਿਵਾਰਨ ਨੇ, ਉਹਨਾਂ ਦਾ ਤੇ ਨਾਂ ਲਿਆ ਨਰਕ 'ਚ ਪੈਣ ਵਾਲਾ ਬੰਦਾ ਬਚ ਜਾਂਦਾ, ਉਹਨਾਂ ਦਾ ਤੇ ਦਰਸ਼ਨ ਕੀਤਿਆਂ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਗਿਆਨੀ ਮਾਨ ਸਿੰਘ ਝੌਰ ਕੈਨੇਡਾ ਕਥਾ ਕਰ ਰਹੇ ਤੇ ਉਹਨਾਂ ਨੇ ਉਦੋਂ ਇਹ ਗੱਲ ਦੱਸੀ ਅੰਗਰੇਜ਼ਾਂ ਦੇ ਟਾਈਮ। ਕਹਿੰਦੇ ਮੈਂ ਬੁਰਜ ਸਾਹਿਬ ਮੇਰੇ ਲਾਗੇ ਹੀ ਆ ਸਾਧ ਸੰਗਤ ਜੀ, ਮੈਂ ਮੱਥਾ ਟੇਕਣ ਗਿਆ, ਉੱਥੇ ਕੋਈ ਉਦਾਸੀ ਮਹਾਤਮਾ ਕਥਾ ਕਰਦਾ ਤੇ ਉਹਨੇ ਆਖਿਆ ਮੈਂ ਗੁਰੂ ਨਾਨਕ ਦੇ ਰੂਪ ਵਿੱਚ ਆਵਾਂਗਾ, ਮੈਂ ਫੇਰ ਨਰਕ ਭਰ ਦਿਆਂਗਾ, ਕੋਈ ਨਹੀਂ ਤੁਹਾਡਾ ਹੱਟੀ ਹੁੱਟੀ ਫੇਰ ਚਲਾ ਦਿਆਂਗੇ ਤੁਹਾਡੀ। ਇੱਦਾਂ ਨਹੀਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਬੜੇ ਬੜੇ ਉਸ ਵੇਲੇ ਦੇ ਅਮੀਰ ਸ਼ਾਹੂਕਾਰ ਬੰਦਗੀ ਵਾਲੇ ਊਠਾਂ ਹਾਥੀਆਂ ਘੋੜਿਆਂ ਤੇ ਗੁਰੂ ਨਾਨਕ ਸਾਹਿਬ ਦੀ ਜੰਜ ਆਈ। ਆ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਸਤਿਗੁਰਾਂ ਦੀ ਬਰਾਤ ਚੱਲੀ ਆ ਤੇ ਮਹਾਰਾਜ ਦੇ ਨਾਲ ਤੁਰੇ ਨੇ ਸਿੱਖ ਕੌਮ ਦਾ ਥੰਮ ਜਿਹੜਾ ਹੈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਬੜੇ ਬੜੇ ਗੁਰੂ ਕੇ ਸਿੱਖ ਕਰਨੀ ਵਾਲੇ ਭਾਈ ਸਾਲੋ ਵਰਗੇ। ਗੁਰੂ ਰਾਮਦਾਸ ਜੀ ਮਹਾਰਾਜ ਨੇ ਜਿਨ੍ਹਾਂ ਨੂੰ ਆਖਿਆ ਇਹ ਸਾਡਾ ਕੋਤਵਾਲ ਹੈ, ਇਹ ਝਗੜੇ ਨਿਬੇੜਿਆ ਕਰੇਗਾ, ਉਹ ਨਿਬੇੜਦੇ ਵੀ ਸੀ। ਬੜੇ ਬੜੇ ਮੁਖੀ ਜ਼ਿੰਮੇਵਾਰ ਲੋਕ, ਬਾਬਾ ਮੋਹਨ ਜੀ ਵਰਗੇ, ਬਾਬਾ ਮੋਹਰੀ ਜੀ ਵਰਗੇ, ਗੁਰੂ ਨਾਨਕ ਸਾਹਿਬ ਜੀ ਦੇ ਪੋਤਰੇ ਭਾਈ ਮਿਹਰ ਚੰਦ, ਭਾਈ ਮਾਣਕ ਚੰਦ, ਖਡੂਰ ਸਾਹਿਬ ਤੋਂ ਸਾਰੀ ਸੰਗਤ ਉਹਨਾਂ ਦਾ ਪਰਿਵਾਰ ਗੁਰੂ ਕਾ। ਜਿਸ ਵੇਲੇ ਬਰਾਤ ਤੁਰੀ, ਬਰਾਤ ਤੁਰਦੀ ਤੁਰਦੀ ਪਹੁੰਚੀ ਆ ਮਾਓ ਪਿੰਡ ਤੋਂ 3 ਕੋਹ ਪਿੱਛੇ ਇੱਕ ਪਿੰਡ ਹੈ ਬਿਲਗਾ, ਕਿਉਂਕਿ ਸਤਿਗੁਰ ਜੀ ਜਿੱਧਰ ਨੂੰ ਜਾਣਗੇ ਇੱਕ ਭਾਈ ਸੰਗ ਜੀ ਨਾਲ ਨੇ। ਭਾਈ ਸੰਗ ਜੀ ਬੜੇ ਸਿੱਧਕੀ ਸਿੱਖ, ਉਹ ਉਹਨਾਂ ਦੀ ਇੱਕ ਵੱਖਰੀ ਕਥਾ ਹੈ ਬੜੀ ਚੱਲਦੀ। ਗੁਰੂ ਸਾਹਿਬ ਜੀ ਬੜੀਆਂ ਖੁਸ਼ੀਆਂ ਨੇ ਭਾਈ ਸੰਗ ਜੀ ਤੇ, ਉਸ ਇਲਾਕੇ ਦੇ ਵਾਕਬ ਨੇ, ਉਹ ਨਾਲ ਨਾਲ ਚੱਲ ਰਹੇ। ਬਿਲਗੇ ਪਿੰਡ ਸ਼ਾਮ ਪਈ ਤੇ ਮਹਾਰਾਜ ਕਹਿੰਦੇ ਨੇ 3 ਕੋਹ ਪੈਂਡਾ ਰਹਿ ਗਿਆ, ਆਪਾਂ ਮਾਓ ਪਿੰਡ ਹੀ ਚੱਲਦੇ ਹਾਂ। ਪਰ ਬਿਲਗੇ ਪਿੰਡ ਵਾਲੇ ਉਡੀਕਦੇ ਸੀ ਕਦੋਂ ਮਹਾਰਾਜ ਆਉਣ ਤੇ ਸਾਨੂੰ ਸਰਾਫ ਤੋਂ ਮੁਕਤ ਕਰਨ, ਕਿਉਂਕਿ ਪੁਰਾਣਾ ਸਮਾਂ ਸੀ। ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਆਪਣੇ ਪੰਥ ਵਿੱਚ ਕਰਨੀ ਤੇ ਕਥਨੀ ਦੇ ਪੂਰੇ ਸਿੱਖ, ਬ੍ਰਹਮ ਗਿਆਨੀ ਸਿੱਖ ਪੈਦਾ ਕੀਤੇ, ਜਿਨ੍ਹਾਂ ਦੀ ਰਸਨਾ ਦੇ ਬੋਲ ਕਦੀ ਖਾਲੀ ਨਹੀਂ ਜਾਂਦੇ, ਏਡੇ ਏਡੇ ਤਪਸਵੀ ਪੈਦਾ ਕੀਤੇ, ਪਰ ਇਹਨਾਂ ਤਪਸਵੀਆਂ ਵਿੱਚੋਂ ਸਰਾਫ ਦੇਣ ਵਾਲਾ ਕੋਈ ਵੀ ਨਹੀਂ ਪੈਦਾ ਕੀਤਾ। ਕਿਉਂਕਿ ਪੁਰਾਣੇ ਸਮੇਂ ਸੀ ਲੋਕੀ ਗੱਲ ਗੱਲ ਤੇ ਸਰਾਫ ਦਿੰਦੇ ਸੀ, ਗੱਲ ਗੱਲ ਤੇ ਲੋਕੀ ਡਰੇ ਰਹਿੰਦੇ ਸੀ। ਆ ਬਚਨ ਹੈ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿ ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਜਾਦਵਾਂ ਦੀ ਸਾਰੀ ਕੁਲ ਹੀ ਗਰਕ ਕਰ ਦਿੱਤੀ ਦੁਰਬਾਸਾ ਰਿਸ਼ੀ ਨੇ ਸਰਾਫ ਦੇ ਕੇ। ਉਹ ਉਹਨਾਂ ਤੇ ਪੈ ਗਈ ਇਹ ਗੱਲ, ਕਿਉਂਕਿ ਉਦੋਂ ਕਾਲਪੁਣਾ ਬੜਾ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ ਸਾਡੇ ਘਰ ਚੱਲੇਗਾ ਸਹਿਜ ਜੋਗ। ਸਹਿਜ ਜੋਗ ਵੀ ਹਰ ਗੁਰਸਿੱਖ ਠਰਮੇ ਵਾਲਾ ਹੋਏਗਾ, ਹੌਸਲੇ ਵਾਲਾ ਹੋਏਗਾ, ਦੂਜੇ ਦੀ ਵਧੀਕੀ ਨੂੰ ਸਹਾਰਨ ਵਾਲਾ ਹੋਏਗਾ। ਮੇਰੇ ਘਰ ਵਿੱਚ ਪ੍ਰਵਾਨ ਹੀ ਉਹ ਵਾ ਜਿਹੜਾ ਦੂਜੇ ਦੀ ਵਧੀਕੀ ਨੂੰ ਸਹਾਰੇ, ਜਿਹੜਾ ਸਹਾਰਦਾ ਨਹੀਂ ਉਹ ਪ੍ਰਵਾਨ ਨਹੀਂ ਹੋਏਗਾ। ਇਹ ਜਿਹੜੇ ਮੁਸਲਮਾਨ ਪੀਰ ਫਕੀਰ ਸੀ, ਇਹ ਵੀ ਬੜੇ ਪੁੱਠੇ ਸਿੱਧੇ ਬਚਨ ਕਰ ਛੱਡਦੇ ਸੀ ਜਾਂ ਸਰਾਫ ਦੇ ਦਿੰਦੇ ਸੀ ਤੇ ਸਰਾਫੇ ਲੋਕ ਤੁਰੇ ਫਿਰਦੇ ਸੀ। ਜਦੋਂ ਬਿਲਗੇ ਦੇ ਲਾਗੋਂ ਦੀ ਬਰਾਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਲੰਘਣ ਲੱਗੀ, ਬਿਲਗੇ ਪਿੰਡ ਵਾਲਿਆਂ ਨੂੰ ਅਗੇਤਾ ਪਤਾ ਸੀ ਵੀ ਮਹਾਰਾਜ ਆ ਰਹੇ ਆ। ਉਹ ਹੱਥ ਜੋੜ ਕੇ ਖਲੋ ਗਏ ਵੀ ਮਹਾਰਾਜ ਜੀ ਅਸੀਂ ਤੇ ਜਲ ਪਾਣੀ ਤਿਆਰ ਕੀਤਾ ਹੋਇਆ ਤੇ ਰਾਤ ਕਿਰਪਾ ਕਰਕੇ ਸਾਡੇ ਕੋਲ ਰਹੋ ਤੇ ਕੱਲ੍ਹ ਨੂੰ ਆਨੰਦ ਕਾਰਜ ਤੇ ਜੇ ਤੁਹਾਡਾ ਪਰਸੋਂ ਨੂੰ ਆ ਤੇ ਮਹਾਰਾਜ ਕੱਲ੍ਹ ਚਲੇ ਜਾਇਓ ਤੇ ਪਰਸੋਂ ਆਨੰਦ ਕਾਰਜ ਹੋਵੇਗਾ। ਉਹ ਤਾਂ ਪਰਸੋਂ ਕਿ ਜਿਹੜੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਮਰਜ਼ਾਦਾ ਬੱਧੀ ਆ ਨਾ ਕਿ ਜੰਜ ਘੱਟੋ ਘੱਟ ਇੱਕ ਦਿਨ ਪਹਿਲੋਂ ਆਵੇ, ਕਿਉਂਕਿ ਜੰਜ ਨੇ ਕੁੜੀ ਵਾਲਿਆਂ ਨੇ ਤੇ ਮੁੰਡੇ ਵਾਲਿਆਂ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਨਾ। ਹਰ ਗੱਲ ਅੰਮ੍ਰਿਤ ਵੇਲੇ ਦੇ ਨਾਲ ਜੋੜੀ ਹੈ। ਮੈਂ ਉੱਦਣ ਵੀ ਉੱਥੇ ਬੇਨਤੀ ਕਰ ਰਿਹਾ ਸਾਂ ਤੇ ਹੁਣ ਅਸੀਂ ਅੰਮ੍ਰਿਤ ਵੇਲੇ ਤੋਂ ਆ ਗਏ ਹਾਂ ਗਊ ਧੂੜ ਵਿੱਚ। ਇੱਥੇ ਹੁਣ ਕਿਸੇ ਦਾ ਘਰ ਨਹੀਂ, ਇਹ ਗੁਰੂ ਕਾ ਘਰ ਵਾ। ਮੈਂ ਉੱਦਣ ਉੱਥੇ ਗੱਲ ਰੋਕ ਦਿੱਤੀ ਸੀ ਵੀ ਗਊ ਧੂੜ ਦਾ ਅਰਥ ਮੈਂ ਲੱਗਾ ਕਰਨ, ਤੇ ਫਿਰ ਮੈਂ ਚੁੱਪ ਕਰ ਗਿਆ ਵੀ ਕੋਈ ਆਖੇ ਨਾ ਸਾਡੇ ਘਰ ਵਿਆਹ ਵਾ ਤੇ ਇਹਨਾਂ ਨੇ ਕੀ ਕਿਹਾ ਵਾ। ਗਊ ਧੂੜ ਕਿਹਨੂੰ ਕਹਿੰਦੇ ਆ? ਹੁਣੇ ਹੀ ਮੈਨੂੰ ਭਾਈ ਜਤਿੰਦਰ ਸਿੰਘ ਬੁਰ ਸਾਹਿਬ ਕਹਿ ਰਹੇ ਸੀ ਤੇ ਭਾਈ ਸੁਲੱਖਣ ਸਿੰਘ ਸਾਡੇ ਰਾਗੀ, ਉਹ ਕਹਿੰਦੇ ਨੇ 4 ਵਜੇ ਆਨੰਦ ਕਾਰਜ ਕਰਾਉਣ ਵਾਲੇ ਆਏ ਤੇ ਮੈਂ ਉਹਨਾਂ ਨੂੰ ਆਖਿਆ ਵੀ ਭਾਈ ਸਾਹਿਬ ਜੀ ਕਿਹੜੇ ਟਾਈਮ ਆਏ ਜੇ ਤੁਸੀਂ, 4 ਵੱਜ ਗਏ ਆ ਤੇ ਥੋੜ੍ਹਾ ਜਿਹਾ ਟਾਈਮ ਨਾਲ ਆ ਜਾਣਾ ਸੀ। ਤੇ ਜਵਾਬ ਵੇਖਿਓ ਉਹਦਾ, ਉਹ ਅੱਗੋਂ ਕਹਿੰਦੇ ਮੁੰਡੇ ਵਾਲੇ ਕਹਿੰਦੇ ਕੋਈ ਨਹੀਂ ਬਾਬਾ ਜੀ, ਜਿਹੜੇ ਨਿਆਣੇ ਸ਼ਾਮਾਂ ਨੂੰ ਪੈਦਾ ਹੁੰਦੇ ਉਹ ਕਿਹੜੇ ਲੋਕੀ ਰੱਖਦੇ ਨਹੀਂ।
ਆ ਕੋਈ ਜਵਾਬ ਹੋਇਆ? ਕਿੱਥੋਂ ਦੀ ਗੱਲ ਕਿੱਧਰ ਲਿਆ ਕੇ, ਨਿਆਣੇ ਸ਼ਾਮਾਂ ਨੂੰ ਵੀ ਤੇ ਪੈਦਾ ਹੋਈ ਜਾਂਦੇ ਵੀ ਤੇਰਾ ਮੁੰਡਾ ਹੁਣੇ ਹੀ ਪੈਦਾ ਹੋਇਆ ਵੀ ਜਿਹੜਾ ਤੂੰ ਉਹਨੂੰ ਸਿਹਰਾ ਲਾ ਕੇ ਗੁਰਦੁਆਰੇ ਲਾਇਆ ਵੀ ਵਿਆਹੁਣ ਚੱਲਿਆ। ਜਿਹੜੀ ਮਰਜ਼ੀ ਗੱਲ ਕਰਦੇ ਹੋ ਕਿ ਵੀ ਜੋ ਮਰਜ਼ੀ ਕਹਿ ਦਿਓ, ਕੋਈ ਗੱਲ ਨਹੀਂ। ਇਹ ਗਊ ਧੂੜ, ਗਊ ਧੂੜ ਕਿਹਨੂੰ ਕਹਿੰਦੇ ਆ? ਲੋਕਾਂ ਨੇ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਕਿਸੇ ਵਿਦਵਾਨ ਨੂੰ ਫਿਰ ਮੈਂ ਪੜ੍ਹਿਆ ਤੇ ਫਿਰ ਪਤਾ ਲੱਗਾ ਵੀ ਗਊ ਧੂੜ ਕਿਹਨੂੰ ਕਹਿੰਦੇ ਆ। ਸਾਨੂੰ ਜੋੜਿਆ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਨਾਲ, ਹਰ ਕੰਮ ਅੰਮ੍ਰਿਤ ਵੇਲੇ। ਤੇ ਗਊ ਧੂੜ ਉਹ ਜਦੋਂ ਸਾਰੇ ਦਿਨ ਦੇ ਡੰਗਰ ਚੁਗਣ ਛੱਡੇ ਹੋਣ ਬਾਹਰ, ਪੁਰਾਣਾ ਸਮਾਂ ਜਦੋਂ ਡੰਗਰ ਲੋਕੀ ਚਰਾਂਦਾਂ ਚਾਰਦੇ ਸੀ ਤੇ ਕੱਟੀਆਂ ਵੱਛੀਆਂ ਜਿਹੜੀਆਂ ਸੀ ਨਾ ਲਵੇਰਿਆਂ ਦੀਆਂ, ਉਹ ਘਰ ਬੱਧੀਆਂ ਹੁੰਦੀਆਂ ਸੀ ਤੇ ਉਹਨਾਂ ਸਾਰਾ ਦਿਨ ਤੇ ਚੁਗਦੇ ਰਹਿਣਾ, ਤੇ ਜਦੋਂ ਸ਼ਾਮਾਂ ਪੈਣੀਆਂ ਤਾਂ ਉਹਨਾਂ ਨੂੰ ਆਪਣੇ ਨਿਆਣਿਆਂ ਦਾ ਵੀ ਚੇਤਾ ਆਉਣਾ ਤੇ ਸਾਰੇ ਦਿਨ ਦਾ ਨਿਖੜੇ ਵੀ ਆ ਤੇ ਨਾਲੇ ਮੁੜ ਕੇ ਡੰਗਰਾਂ ਦਾ ਮੂੰਹ ਕਰ ਦੇਣਾ ਪਿੰਡ ਵੱਲ ਨੂੰ। ਉਹਨਾਂ ਜਿਉਂ ਦੌੜਨਾ ਫਿਰ ਉੱਥੋਂ ਵੀ ਛੇਤੀ ਚੱਲ ਕੇ ਆਪਣੀਆਂ ਕੱਟੀਆਂ ਵੱਛੀਆਂ ਨੂੰ ਮਿਲੀਏ, ਤੇ ਕੱਚੇ ਹੁੰਦੇ ਸੀ ਰਾਹ, ਤੇ ਉਹ ਫਿਰ ਜਿਹੜੀ ਧੂੜ ਉੱਡ ਉੱਡ ਕੇ ਡੰਗਰਾਂ ਨੇ ਆਪਣੇ ਸਿਰ 'ਚ ਵੀ ਪਾਉਣੀ ਤੇ ਜਿਹੜਾ ਮਗਰ ਆਉਣਾ ਉਹਦੇ ਸਿਰ 'ਚ ਵੀ ਪਾਉਣੀ, ਤੇ ਉਹ ਕਹਿੰਦੇ ਇਹ ਆ ਗਊ ਧੂੜ। ਸਾਰਾ ਦਿਨ ਨੱਚਦੇ ਟੱਪਦੇ ਰਹੋ ਪੈਲਸਾਂ 'ਚ, 4 ਵਜੇ ਨਾਲ ਚਲੋ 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 ਆਨੰਦ ਕਾਰਜ ਕਰਾ ਲਈਏ, ਚਲੋ ਚਲੋ ਆਨੰਦ ਕਾਰਜ ਕਰਾ ਲਈਏ। ਇੱਧਰੋਂ ਸਾਨੂੰ ਵੀ ਛੇਤੀ ਹੋਣੀ ਵੀ ਆਉਣ ਤੇ ਹੁਣ ਛੇਤੀ ਨਿਬੇੜੀਏ ਇਹਨਾਂ ਦਾ ਕੰਮ, ਨਾ ਸਾਨੂੰ ਕੋਈ ਆਨੰਦ ਤੇ ਨਾ ਉਹਨਾਂ ਨੂੰ ਕੋਈ ਆਨੰਦ। ਇਹ ਆ ਗਊ ਧੂੜ। ਤੇ ਅੰਮ੍ਰਿਤ ਵੇਲਾ ਕੀ ਆ? ਉਹ ਜਿਹੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਆਖਿਆ ਨਾ, ਹਰ ਅੰਮ੍ਰਿਤ ਭਿੰਨੇ ਲੋਇਨਾ ਮਨ ਪ੍ਰੇਮ ਰਤਨਾ ਰਾਮ ਰਾਜੇ। ਆਨੰਦ ਨਾਲ ਇਸ਼ਨਾਨ ਸਣੇ ਕਿਸੀ ਕਰਕੇ ਬਸਤਰ ਪਾ ਕੇ ਆਓ, ਗੁਰੂ ਕਾ ਦਰਸ਼ਨ, ਸਾਧ ਸੰਗਤ ਦਾ ਦਰਸ਼ਨ, ਅੱਖਾਂ ਵਿੱਚ ਵੀ ਅੰਮ੍ਰਿਤ ਤੇ ਹਿਰਦੇ ਵਿੱਚ ਵੀ ਅੰਮ੍ਰਿਤ। ਜਦੋਂ ਸਾਰੀ ਸੰਗਤ ਬਹਿ ਕੇ ਜਪੇਗੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਿਲਗੇ ਪਿੰਡ ਵਾਲਿਆਂ ਆਖਿਆ ਜੀ ਪਰਸੋਂ ਆਨੰਦ ਕਾਰਜ ਹੋਣਾ, ਅੱਜ ਰਾਤ ਇੱਥੇ ਰਹਿ ਪਓ। ਇੱਕ ਦਿਨ ਪਹਿਲੋਂ ਹੀ ਮਹਾਰਾਜ ਨੇ ਜਾਣਾ ਸੀ, ਪਰ ਗੁਰੂ ਸਾਹਿਬ ਜੀ ਉਹਨਾਂ ਦਾ ਭਲਾ ਕਰਨ ਵਾਸਤੇ 2 ਦਿਨ ਪਹਿਲੋਂ ਤੁਰੇ ਅੰਮ੍ਰਿਤਸਰ ਤੋਂ। ਤੇ ਜਿਵੇਂ ਸਾਡੇ ਇਲਾਕੇ ਦਾ ਭਲਾ ਕਰਨਾ ਵਾ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇੱਥੇ ਆਣ ਕੇ ਪੁੱਛਦੇ ਆ ਵੀ ਸਾਨੂੰ ਰਾਤ ਰੱਖਣ ਨੂੰ ਕਿਤੇ ਥਾਂ ਮਿਲ ਜੇਗਾ। ਸਾਰੀ ਦੁਨੀਆ ਦਾ ਸਿਰਜਣਹਾਰ ਤੇ ਆਪ ਰਾਤ ਰਹਿਣ ਵਾਸਤੇ ਥਾਂ ਫੱਤੇ ਨੰਗਲ ਵਾਲਿਆਂ ਨੂੰ ਪੁੱਛਦੇ ਫਿਰਦੇ ਵੀ ਕਿਤੇ ਰਾਤ ਰਹਿਣ ਨੂੰ ਥਾਂ ਮਿਲ ਜੂਗਾ। ਸਾਰੀ ਦੁਨੀਆ ਨੂੰ ਬਣਾਉਣ ਵਾਲਾ ਤੇ ਉਹ ਕਹਿੰਦਾ ਰਾਤ ਰਹਿਣਾ।
ਤੇ ਉਹ ਕਹਿੰਦੇ ਨਹੀਂ, ਹੁਣ ਭਾਵੇਂ ਜੋ ਮਰਜ਼ੀ ਲਿਖਾਈ ਫਿਰਨ ਬੋਰਡਾਂ ਤੇ, ਉਹ ਗੱਲ ਵੱਖਰੀ ਆ, ਪਰ ਉਦੋਂ ਇਦਾਂ ਹੀ ਹੋਇਆ ਸੀ ਵੀ ਨਹੀਂ ਜੀ, ਕਿਉਂਕਿ ਜਿੱਥੇ ਸੰਤ ਮਹਾਂਪੁਰਖ ਬਹਿੰਦੇ ਮੁੜ ਕੇ ਥਾਂ ਨਹੀਂ ਛੱਡਦੇ। ਉਹਨਾਂ ਨੂੰ ਇਹ ਹੁੰਦਾ ਸੀ। ਕਰਤਾਰਪੁਰ ਸਾਜਿਆ ਨਾ, ਕਰਤਾਰਪੁਰ ਵੀ ਇਦਾਂ ਹੀ ਹੋਇਆ। ਮਹਾਰਾਜ ਜੀ ਜਦੋਂ ਪਿਰਥੀ ਚੰਦ ਬਹੁਤਾ ਹੀ ਕਲਾ ਪਾਉਂਦਾ ਸੀ, ਬਹੁਤੀ ਕਲਾ, ਤੇ ਮਹਾਰਾਜ ਕਹਿੰਦੇ ਨੇ ਮਾਤਾ ਗੰਗਾ ਜੀ ਨੂੰ ਆਪਣੇ ਘਰੋਂ, ਗੰਗਾ ਥੋੜਾ ਸਮਾਂ ਚਲੇ ਹੀ ਜਾਂਦੇ ਆ ਇੱਥੋਂ, ਜੇ ਇਹਨੂੰ ਅਸੀਂ ਨਹੀਂ ਚੰਗੇ ਲੱਗਦੇ ਤੇ ਚਲੇ ਹੀ ਜਾਂਦੇ ਆ, ਇਹ ਬਹਿ ਜਾ ਕਰੇ ਹਰਿਮੰਦਰ ਸਾਹਿਬ ਤੇ ਮਾਇਆ ਇਕੱਠੀ ਕਰ ਲਏ, ਚੱਲ ਜਦੋਂ ਇਹਦੇ ਕੋਲ ਜ਼ਿਆਦਾ ਮਾਇਆ ਇਕੱਠੀ ਹੋ ਜਾਊਗੀ ਫਿਰ ਆ ਜਾਂਗੇ, ਕੋਈ ਗੱਲ ਨਹੀਂ। ਇਹਦਾ ਤੇ ਮਤਲਬ ਮਾਇਆ ਇਕੱਠੀ ਕਰਦਾ ਹੀ। ਮਹਾਰਾਜ ਸਮਾਨ ਲੱਦਿਆ ਤੇ ਤੁਰ ਪਏ। ਬਾਬਾ ਬੁੱਢਾ ਸਾਹਿਬ ਜੀ ਪੁੱਛ ਰਹੇ, ਮਹਾਰਾਜ ਜੀ ਜਾਣਾ ਕਿੱਥੇ ਆ? ਮਹਾਰਾਜ ਕਹਿੰਦੇ ਜਿੱਥੇ ਰੱਬ ਲੈ ਜੂ, ਤੁਰੇ ਚਲੋ। ਤੁਰਦਿਆਂ ਤੁਰਦਿਆਂ ਬਿਆਸ ਦਰਿਆ ਪਾਰ ਕੀਤਾ ਤੇ ਅਗਲੇ ਪਾਸੇ ਸੜਕ ਸੀ, ਦੋ ਪਿੰਡ ਨੇ ਹਟਵੇਂ ਹਟਵੇਂ, ਤੇ ਤੁਰੇ ਜਾਂਦੇ ਨੇ ਮਹਾਰਾਜ ਜੀ, ਤੇ ਦੋਵਾਂ ਪਿੰਡਾਂ ਦੀ ਸੰਗਤ ਆ ਗਈ, ਉਧਰ ਦੇ ਵੀ ਆ ਗਏ ਤੇ ਉਧਰ ਦੇ ਵੀ। ਤੇ ਗਰੀਬ ਨਵਾਜ਼ ਜੀ ਨੂੰ ਕਹਿੰਦੇ ਆ ਜੀ ਸੇਵਾ। ਇੱਕ ਪਿੰਡ ਵਾਲਿਆਂ ਨੂੰ ਪੁੱਛਿਆ, ਮਹਾਰਾਜ ਜੀ ਕਹਿੰਦੇ ਨੇ ਸਾਨੂੰ ਚਾਹੀਦਾ ਥੋੜਾ ਜਿਹਾ ਥਾਂ, ਅਸੀਂ ਇੱਥੇ ਸ਼ਹਿਰ ਵਸਾਵਾਂਗੇ ਤੇ ਥੋੜਾ ਸਮਾਂ ਇੱਥੇ ਬਸਰ ਕਰਨਾ, ਫਿਰ ਅਸੀਂ ਅੰਮ੍ਰਿਤਸਰ ਚੱਲ ਜਾਣਾ। ਤੇ ਜ਼ਮੀਨਾਂ ਬੜੀਆਂ ਸੀ ਦੋਵਾਂ ਪਿੰਡਾਂ ਵਾਲਿਆਂ ਕੋਲ। ਇੱਕ ਪਰਿਵਾਰ ਕਹਿੰਦਾ ਮਹਾਰਾਜ ਜੀ ਜਲ ਪਾਣੀ ਦੀ ਸੇਵਾ ਦੱਸੋ, ਜ਼ਮੀਨ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਸਾਡੇ ਤੇ ਅੱਗੇ ਜੀ ਬੜੇ ਨੇ ਤੇ ਪੈਲੀ ਬੜੀ ਥਾਈਂ ਵੰਡੀ ਗਈ ਹੈ। ਮਹਾਰਾਜ ਕਹਿੰਦੇ ਅੱਛਾ ਤੁਹਾਡੇ ਜੀ ਬਹੁਤੇ ਆ? ਹਾਂਜੀ। ਮਹਾਰਾਜ ਕਹਿੰਦੇ ਇਹਦਾ ਮਤਲਬ ਵੀ ਜੀ ਥੋੜੇ ਹੋਣੇ ਚਾਹੀਦੇ ਆ, ਪੈਲੀ ਤੁਹਾਡੀ ਵੱਧ ਜੇ ਤੇ ਜੀ ਥੋੜੇ ਹੋਣੇ ਚਾਹੀਦੇ। ਉਹਨਾਂ ਨੂੰ ਸਮਝ ਨਹੀਂ ਲੱਗੀ, ਕਹਿੰਦੇ ਹਾਂਜੀ ਜੀ ਤੇ ਫਿਰ ਹਿਸਾਬ ਦੇ ਚਾਹੀਦੇ ਆ। ਉਹਨਾਂ ਦੀ ਕੁੱਲ ਉੱਥੇ ਰੁਕ ਗਈ ਸੀ, ਅੱਗੋਂ ਕੋਈ ਔਲਾਦ ਨਹੀਂ ਸੀ ਹੁੰਦੀ ਉਹਨਾਂ ਦੀ। ਮਹਾਰਾਜ ਜੀ ਦੂਜੇ ਪਾਸੇ ਗਏ ਜਿੱਧਰ ਹੁਣ ਕਰਤਾਰਪੁਰ ਵਸਿਆ ਹੋਇਆ। ਮਹਾਰਾਜ ਉਹਨਾਂ ਨੂੰ ਕਹਿੰਦੇ ਨੇ ਭਈ ਤੁਸੀਂ ਕੋਈ ਸੇਵਾ ਕਰਨੀ ਆ ਕਿ ਜਾਂ ਅਸੀਂ ਅੱਗੇ ਚੱਲ ਜਾਈਏ? ਕਹਿੰਦੇ ਨਹੀਂ ਜੀ ਹੁਕਮ ਕਰੋ। ਮਹਾਰਾਜ ਕਹਿੰਦੇ ਨੇ ਕੋਈ ਥਾਂ ਚਾਹੀਦਾ ਨਗਰ ਵਸਾਉਣਾ ਇੱਥੇ ਰਹਿਣ ਵਾਸਤੇ। ਉਹ ਕਹਿੰਦੇ ਆ ਜੀ ਮਹਾਰਾਜ ਜੀ ਸਾਡੀਆਂ ਤੇ ਜ਼ਮੀਨਾਂ ਬੜੀਆਂ ਖੁੱਲੀਆਂ ਪਈਆਂ ਨੇ, ਸਾਡੇ ਤੇ ਜੀ ਘੱਟ ਨੇ ਤੇ ਸਗੋਂ ਵਗਦੀਆਂ ਨਹੀਂ, ਤੇ ਜ਼ਮੀਨ ਲਓ ਮਹਾਰਾਜ ਜੀ। ਉਹ ਵੀ ਮਹਾਰਾਜ ਦੀ ਰਸਨਾ ਤੋਂ ਕੋਈ ਬੋਲ ਕਢਾਉਣਾ ਚਾਹੁੰਦੇ ਸੀ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਤੁਹਾਡੇ ਜੀ ਵੀ ਵਧਣਗੇ ਤੇ ਤੁਹਾਡੀਆਂ ਜ਼ਮੀਨਾਂ ਵੀ ਵਧਣਗੀਆਂ। ਦੋਵੇਂ ਪਾਸੇ ਬੋਲ ਪੂਰਾ ਹੋਇਆ, ਉਹਨਾਂ ਦੇ ਜੀ ਰੁਕ ਗਏ। ਉਹਨਾਂ ਨੇ ਕਦੋਂ ਕਿਤੇ ਛੇਵੇਂ ਪਾਤਸ਼ਾਹ ਜਦੋਂ ਆਏ ਸੀ ਨਾ ਇੱਥੇ ਕਰਤਾਰਪੁਰ ਦੀ ਜੰਗ, ਬੜੇ ਨੱਕ ਰਗੜੇ ਤੇ ਫੇਰ ਮਹਾਰਾਜ ਕੋਲੋਂ ਮਾਫੀ ਮੰਗੀ, ਕਿਉਂਕਿ ਕਿਸੇ ਦੇ ਘਰ ਔਲਾਦ ਹੀ ਨਹੀਂ ਸੀ ਹੁੰਦੀ, ਨਿਆਣਾ ਕੋਈ ਆਉਂਦਾ ਨਹੀਂ ਸੀ ਤੇ ਜ਼ਮੀਨ ਉੱਥੇ ਦੀ ਉੱਥੇ ਹੀ, ਤੇ ਦੂਜਿਆਂ ਦੇ ਔਲਾਦ ਵੀ ਹੁੰਦੀ ਸੀ ਤੇ ਜ਼ਮੀਨ ਵੀ ਵੱਧਦੀ ਸੀ। ਹਰ ਇੱਕ ਬੋਲ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੂਰੇ ਹੁੰਦੇ। ਜਦੋਂ ਮਹਾਰਾਜ ਜੀ ਉੱਥੇ ਪਹੁੰਚੇ, ਇੱਥੇ ਜਦੋਂ ਆਉਂਦੇ ਆ ਇੱਥੇ ਵੀ ਇਹੋ ਕੁਝ ਹੀ ਹੋਇਆ। ਚਲੋ ਇਹਨਾਂ ਨੇ ਅਗਲੇ ਦਿਨ ਸੇਵਾ ਕਰਕੇ ਪ੍ਰਸੰਨ ਕਰ ਲਿਆ ਮਹਾਰਾਜ ਨੂੰ। ਗਰੀਬ ਨਵਾਜ਼ ਜੀ ਨੇ ਆਖਿਆ ਹੁਣ ਜ਼ਮੀਨ ਤੇ ਨਹੀਂ ਜੇ ਫੱਤੇ ਨੰਗਲੀਆਂ ਕੋ ਰਹਿਣੀ, ਵਿਕੂਗੀ ਹੀਰਿਆਂ ਵਾਂਗ। ਮਹਾਰਾਜ ਕਹਿੰਦੇ ਨੇ ਪੁੜੀਆਂ ਦੇ ਭਾਅ, ਪੈਸੇ ਦੀ ਘਾਟ ਨਹੀਂ ਰਹੇਗੀ ਤੇ ਜ਼ਮੀਨ ਨਹੀਂ ਰਹੇਗੀ ਤੁਹਾਡੇ ਕੋਲ।
ਤੇ ਗਰੀਬ ਨਵਾਜ਼ ਜੀ ਕਿਉਂ ਆਏ? ਇੱਥੇ ਸਾਡੇ ਸਾਰੇ ਇਲਾਕੇ ਦਾ ਭਲਾ ਕਰਨ ਵਾਸਤੇ। ਤੇ ਉਹ ਜਿਹੜਾ ਗਰੀਬ ਸੀ ਨਾ ਉੱਥੇ ਕੋਹੜਾ ਤਰਲੇ ਮਾਰਦਾ ਫਿਰਦਾ, ਗਰੀਬ ਨਵਾਜ਼ ਕਿਉਂ ਕਹਿੰਦੇ ਆ? ਜਿਹਨੂੰ ਕੋਈ ਨਾ ਜਾਣਦਾ ਹੋਵੇ, ਕੋਈ ਨਾ ਪੁੱਛਦਾ ਹੋਵੇ, ਉਹ ਮਨ ਕਰਕੇ ਗੁਰੂ ਕੀ ਸ਼ਰਨ ਪੈ ਜੇ ਤੇ ਮਹਾਰਾਜ ਫਿਰ ਗੁਰੂ ਨੂੰ ਲੱਭਣਾ ਨਹੀਂ ਪੈਂਦਾ, ਗੁਰੂ ਸਾਹਿਬ ਆਪੇ ਹੀ ਹਾਜ਼ਰ ਹੋ ਜਾਂਦੇ।
ਵਾਹਿਗੁਰੂ।
ਜਿੰਨਾ ਚਿਰ ਕੋਈ ਮਹਾਰਾਜ ਕਹਿੰਦੇ ਨੇ ਖਰਾ ਸਿਆਣਾ ਬਹੁਤਾ ਭਾਰ, ਭਾਵੇਂ ਮਹਾਰਾਜ ਦੇ ਰੋਜ਼ ਲਾਗੇ ਕੋਈ ਬੈਠਾ ਰਵੇ ਤੇ ਬਹੁਤੀਆਂ ਸਿਆਣਪਾਂ ਤੇ ਚਤਰਾਈਆਂ ਵਿਖਾਲੇ, ਤੇ ਉਹ ਗੁਰੂ ਕੀ ਖੁਸ਼ੀ ਲੈਣ ਦੀ ਬਜਾਏ ਸਗੋਂ ਉਹਦੇ ਸਿਰ ਤੇ ਭਾਰ ਚੜ੍ਹਦਾ, ਕਿਉਂਕਿ ਉਹ ਕੰਮ ਗਲਤ ਕਰਦਾ। ਤੇ ਜਦੋਂ ਕੋਈ ਮਨ ਕਰਕੇ ਨੀਵਾਂ ਹੁੰਦਾ, ਮਹਾਰਾਜ ਆਪ ਆਣ ਕੇ ਉਹਦੀ ਬਾਂਹ ਫੜਦੇ। ਉਹਦੀ ਬਾਂਹ ਫੜਨੀ ਸੀ ਤੇ ਸਾਡਾ ਸਾਰਿਆਂ ਦਾ ਭਲਾ ਕਰਨਾ ਸੀ। ਇਦਾਂ ਗਰੀਬ ਨਵਾਜ਼ ਜੀ ਨੇ ਆਉਣਾ ਇੱਕ ਦਿਨ ਪਹਿਲੋਂ ਸੀ ਤੇ 2 ਦਿਨ ਪਹਿਲੋਂ ਗਏ, ਕਿਉਂਕਿ ਬਿਲਗੇ ਵਾਲੇ ਰੱਬ ਅੱਗੇ ਅਰਦਾਸਾਂ ਕਰਦੇ ਸੀ ਵੀ ਰੱਬਾ ਇਹਨਾਂ ਦੇ ਸਰਾਫ ਕਦੋਂ ਮਿਟਣਗੇ। ਫਕੀਰ ਦਾ ਸਰਾਫ ਆ ਵੀ ਤੁਹਾਡੇ ਪਿੰਡ ਦੀਆਂ 7 ਹੀ ਕੁੱਲੀਆਂ ਬਣ ਸਕਦੀਆਂ, 8ਵੀਂ ਕੁੱਲੀ ਨਹੀਂ ਬਣ ਸਕਦੀ। 7 ਘਰ ਵਸਣਗੇ, 8ਵਾਂ ਜੇ ਕੋਈ ਬਣਾਏਗਾ ਤੇ ਇਹਨਾਂ ਸੱਤਾਂ ਵਿੱਚੋਂ ਇੱਕ ਉੱਜੜ ਜਾਊਗਾ ਤੇ ਫੇਰ ਉਹ 8ਵਾਂ ਰਹੂਗਾ। ਤੇ ਜੇ ਮੁੜ ਕੇ ਕਿਸੇ ਨੇ ਬਣਾਉਣ ਦਾ ਯਤਨ ਕੀਤਾ ਤੇ ਫੇਰ ਉਹਨਾਂ ਵਿੱਚੋਂ ਇੱਕ ਉੱਜੜ ਜਾਏਗਾ ਤੇ ਫੇਰ ਇੱਕ ਵਸੇਗਾ ਤੇ 7 ਹੀ ਰਹਿਣਗੇ। ਤੇ ਉੱਥੇ 7 ਹੀ ਰਹੇ, ਪਤਾ ਨਹੀਂ ਕਦੋਂ ਕਦੇ। ਉਹਨਾਂ ਸੱਤਾਂ ਕੁੱਲੀਆਂ ਵਾਲਿਆਂ ਨੇ ਫਿਰ ਜਲ ਪਾਣੀ ਤਿਆਰ ਕਰਕੇ ਗਰੀਬ ਨਵਾਜ਼ ਜੀ ਨੂੰ ਆਖਿਆ ਜੀ ਅੱਜ ਰਾਤ ਰਹੋ। ਮਹਾਰਾਜ ਜੀ ਨੂੰ ਤਰਸ ਆ ਗਿਆ, ਆਏ ਇਸੇ ਕਰਕੇ ਸੀ, ਰਹਿ ਪਏ ਰਾਤ। ਉਹਨਾਂ ਨੇ ਜੰਜ ਦੀ ਇੰਨੀ ਸੇਵਾ ਕੀਤੀ, ਜਲ ਪਾਣੀ ਛਕਾਇਆ ਤੇ ਫਿਰ ਸਵੇਰੇ ਸਾਰਿਆਂ ਦੇ ਇਸ਼ਨਾਨ ਕਰਨ ਵਾਸਤੇ ਜਲ ਇਕੱਤਰ ਕੀਤਾ, ਫਿਰ ਸਵਸਤੇ ਲੰਗਰ ਦਾ ਪ੍ਰਸ਼ਾਦਾ ਸਭ ਤਿਆਰ ਕੀਤਾ। ਹਰ ਪ੍ਰਕਾਰ ਦੀ ਜਦੋਂ ਸੇਵਾ ਕੀਤੀ ਤੇ ਅੰਮ੍ਰਿਤ ਵੇਲੇ ਮਹਾਰਾਜ ਜੀ ਇਸ਼ਨਾਨ ਕੀਤਾ। ਰਾਤ ਉੱਥੇ ਕੀਰਤਨ ਹੋਇਆ। ਉੱਥੇ ਇੱਕ ਪਿੱਪਲ ਸੀ ਬੜਾ ਵੱਡਾ, ਉਸ ਪਿੱਪਲ ਦੇ ਥੱਲੇ ਦੀਵਾਨ ਲੱਗਾ ਰਾਤੀਂ ਵੀ ਤੇ ਅੰਮ੍ਰਿਤ ਵੇਲੇ ਵੀ ਉਸ ਪਿੱਪਲ ਦੇ ਥੱਲੇ ਦੀਵਾਨ ਲੱਗਾ। ਉਸ ਗੁਰਦੁਆਰਾ ਸਾਹਿਬ ਦਾ ਨਾਂ ਇਹੋ ਹੀ ਆ, ਗੁਰਦੁਆਰਾ ਪਿੱਪਲ ਸਾਹਿਬ ਮਾਓ ਪਿੰਡ, ਜਿਸ ਪਿੱਪਲ ਦੇ ਥੱਲੇ ਮਹਾਰਾਜ ਜੀ 2 ਵਾਰੀ ਦੀਵਾਨ ਲਾਇਆ। ਸਾਰੇ ਪਿੰਡ ਦੀਆਂ ਉੱਥੇ ਮੁਸ਼ਕਲਾਂ ਸੁਣੀਆਂ, ਹੋਰ ਵੀ ਆਏ ਸੀ ਸਾਰੇ। ਜਦੋਂ ਫਿਰ ਸਾਹਿਬ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰ ਲਿਆ, ਨਵੇਂ ਬਸਤਰ ਪਾ ਲਏ, ਦਸਤਾਰ ਸਜਾ ਲਈ ਤੇ ਪਿੰਡ ਵਾਲੇ ਹੱਥ ਜੋੜ ਕੇ ਇਦਾਂ ਖਲੋਤੇ ਹੋਏ ਆ। ਮਹਾਰਾਜ ਕਹਿੰਦੇ ਨੇ ਬਹੁਤ ਸੇਵਾ ਕੀਤੀ ਆ ਤੁਹਾਂ, ਬੜਾ ਮਨ ਪ੍ਰਸੰਨ ਹੋਇਆ, ਮੰਗੋ ਕੀ ਮੰਗਦੇ ਹੋ? ਹੁਣ ਜਦੋਂ ਗੁਰੂ ਸਾਹਿਬ ਮਿਹਰਬਾਨ ਹੋਣ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਭਈ ਸਤਿਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ, ਸਤਿਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ।
ਸਤਿਗੁਰ ਹੋਏ ਦਇਆਲ ਨ ਕਬਹੂ ਝੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਝੂਰੀਐ।
ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ।
ਫਿਰ ਕਿਉਂ ਝੂਰਨਾ ਜਦੋਂ ਗੁਰੂ ਮਿਹਰਬਾਨ ਹੋ ਗਏ? ਜਾਮ ਗੁਰੂ ਹੋਏ ਵੱਲ ਤਨਹਿ ਕਿਆ ਗਾਰਵ ਦੀਜੈ, ਜਮ ਗੁਰੂ ਹੋਏ ਵੱਲ ਲੱਖ ਬਾਹੀ ਕਿਆ ਕੀਜੈ। ਜਦੋਂ ਗੁਰੂ ਹੀ ਮਿਹਰਬਾਨ ਹੋ ਗਿਆ, ਗੁਰ ਕੀ ਆ? ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸਾ ਪੂਰਨ ਹਾਰ। ਮਹਾਰਾਜ ਕਹਿੰਦੇ ਨੇ ਲੋਕੀ ਤੀਰਥਾਂ ਤੇ ਜਾਂਦੇ ਨੇ ਬਾਹਰ, ਪਤਾ ਨਹੀਂ ਕਿਸੇ ਦੀ ਮੈਲ ਲੱਥਦੀ ਆ ਕਿ ਨਹੀਂ ਲੱਥਦੀ, ਪਰ ਗਰੀਬ ਨਵਾਜ਼ ਜੀ ਕਹਿੰਦੇ ਨੇ ਜੇ ਕੋਈ ਗੁਰੂ ਕਾ ਦਰਸ਼ਨ ਕਰੇ ਉਹ ਤੇ ਪਤਾ ਨਹੀਂ ਬਾਹਰੋਂ ਕੋਈ ਸੁੱਧ ਹੁੰਦਾ ਕਿ ਨਹੀਂ ਹੁੰਦਾ, ਜੇ ਕੋਈ ਗੁਰੂ ਕਾ ਦਰਸ਼ਨ ਕਰੇ ਤੇ ਕੀ ਹੋਏਗਾ? ਮਹਾਰਾਜ ਕਹਿੰਦੇ ਨੇ ਦਰਸ਼ਨ ਪਰਸਿਆ ਗੁਰੂ ਕੈ, ਦਰਸ਼ਨ ਪਰਸਿਆ ਗੁਰੂ ਕੇ,
ਦਰਸ਼ਨ ਪਰਸਿਆ ਗੁਰੂ ਕੇ, ਦਰਸ਼ਨ ਪਰਸਿਆ ਗੁਰੂ ਕੇ।
ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ,
ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ।
ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ
ਦੁਖ ਜਾਏ।
ਗੁਰ ਤੀਰਥ ਗੁਰ ਪਾਰਜਾਤ, ਪਾਰਜਾਤ ਸਵਰਗਾਂ ਦੇ ਵਿੱਚ ਪੰਜ ਰੁੱਖ ਮੰਨੇ ਗਏ ਨੇ, ਜਿਹੜੇ ਉਹਦੇ ਸਾਹਮਣੇ ਖਲੋ ਕੇ ਕੋਈ ਇੱਛਾ ਧਾਰਨ ਕਰੇ ਤਾਂ ਉਹਦੀ ਉਹ ਇੱਛਾ ਪੂਰੀ ਕਰਦੇ ਆ। ਬਾਰੇ ਕਹਿੰਦੇ ਨੇ ਉਹ ਸਾਰੀ ਦੁਨੀਆ ਨੇ ਨਹੀਂ ਵੇਖੇ, ਪਰ ਜਿਹਦੇ ਜਿਹਦੇ ਭਾਗ ਚੰਗੇ ਆ, ਸਾਰੀ ਦੁਨੀਆ ਗੁਰੂ ਅਰਜਨ ਦੇਵ ਜੀ ਦਾ ਆਣ ਕੇ ਦਰਸ਼ਨ ਕਰੇ ਤੇ ਸਾਰਿਆਂ ਦੀ ਝੋਲੀ ਭਰ ਸਕਦੀ। ਕਦੋਂ ਕੋਈ ਸਵਰਗਾਂ 'ਚ ਜਾਵੇ ਤੇ ਕਦੋਂ ਕੋਈ ਉਹਦੇ ਪਾਰਜਾਤ ਦੇ ਅੱਗੇ ਖਲੋ ਕੇ ਕੁਝ ਮੰਗੇ, ਉਹ ਤੇ ਪਤਾ ਹੀ ਨਹੀਂ ਕਿਸੇ ਨੇ ਪਹੁੰਚਣਾ ਵੀ ਆ ਕਿ ਨਹੀਂ ਪਹੁੰਚਣਾ। ਪਰ ਆ ਤੇ ਖੁੱਲੇ ਦਰਵਾਜ਼ੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖੋਲੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਵੇ ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸਾ ਪੂਰਨ ਹਾਰ। ਮਨ ਦੀਆਂ ਇੱਛਾ ਪੂਰੀਆਂ ਕੇਵਲ ਗੁਰੂ ਅਰਜਨ ਦੇਵ ਜੀ ਕਰ ਸਕਦੇ ਆ, ਹੋਰ ਦੁਨੀਆ ਵਿੱਚ ਕਿਸੇ 'ਚ ਤਾਕਤ ਨਹੀਂ ਹੈਗੀ।
ਬੋਲੇ ਸੋ ਨਿਹਾਲ ਸ੍ਰੀ ਅਕਾਲ।
ਸਭ ਕਹਿੰਦੇ ਨੇ ਮੰਗੋ, ਕੀ ਮੰਗਦੇ ਹੋ? ਉਹ ਕਹਿੰਦੇ ਗਰੀਬ ਨਵਾਜ਼ ਜੀ ਅਸੀਂ ਨਾ ਸਰਾਫੇ ਹੋਏ ਲੋਕ ਆ। ਮਹਾਰਾਜ ਕਹਿੰਦੇ ਤੁਹਾਡੇ ਤੇ ਕਿਹਦਾ ਸਰਾਫ ਆ ਗਿਆ? ਹੁਣ ਜੇ ਗੁਰੂ ਦਿਆਲ ਆ ਤੇ ਗੁਰੂ ਦੇ ਅੱਗੇ ਤੇ ਕੋਈ ਗੱਲ ਹੈ ਹੀ ਨਹੀਂ ਭਲਾ, ਜਿੱਦਾਂ ਮਰਜ਼ੀ ਕੋਈ ਚੜ ਕੇ ਆ ਜੇ। ਉਹ ਤੁਹਾਡੇ ਤੇ ਕਿਹਦਾ ਸਰਾਫ ਆ ਗਿਆ? ਮਹਾਰਾਜ ਜੀ ਸਾਡੇ ਵੱਡਿਆਂ ਨੂੰ ਕਿਸੇ ਮੁਸਲਮਾਨ ਫਕੀਰ ਦਾ ਸਰਾਫ ਮਿਲਿਆ ਹੋਇਆ, ਕਿਤੇ ਉਹਨਾਂ ਦੀ ਸੇਵਾ ਵਿੱਚ ਕਮੀ ਰਹਿ ਗਈ, ਤਾਂ ਹੀ ਮਹਾਰਾਜ ਕਿਹਾ ਨਾਮ ਜਪਣਾ ਤੇ ਅਕਾਲ ਪੁਰਖ ਦਾ ਜਪੋ, ਨਹੀਂ ਤੇ ਏਡੇ ਏਡੇ ਵੀ ਦੇਵੀ ਦੇਵਤੇ ਹੋਏ ਜਿਨ੍ਹਾਂ ਦੀ ਸੇਵਾ ਵਿੱਚ ਕਮੀ ਹੋਈ ਤੇ ਉਹਨਾਂ ਕੀ ਕੀਤਾ? ਮੋਦੀ ਕੇ ਘਰ ਖਾਣਾ ਪਾਕਿਆ ਵਾਕਾ ਲੜਕਾ ਮਾਰਿਆ ਥਾ।
ਮੋਦੀ ਕਹਿੰਦੇ ਨੇ ਭਗਤ ਨੂੰ, ਸ਼ਿਵ ਜੀ ਮਹਾਰਾਜ ਦੇ ਕਿਸੇ ਭਗਤ ਨੇ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਸੇਵਾ ਦੇ ਵਿੱਚ ਕਮੀ ਰਹਿ ਗਈ ਵੀ ਉਹਨਾਂ ਦੇ ਬੱਚੇ ਕੋਲੋਂ ਹੱਥ ਵੱਜ ਗਿਆ ਵਿੱਚ, ਤੇ ਇੰਨੀ ਗੁੱਸਾ ਚੜਿਆ, ਤ੍ਰਿਸ਼ੂਲ ਕੱਢਿਆ ਤੇ ਉਹਦੇ ਬੱਚੇ ਦਾ ਸਿਰ ਲਾਹ ਦਿੱਤਾ। ਜਿਨ੍ਹਾਂ ਨੇ ਘਰ ਸੇਵਾ ਵਾਸਤੇ ਸੱਦਿਆ ਸੀ ਉਹਦਾ ਪੁੱਤ ਮਾਰ ਦਿੱਤਾ। ਤੇ ਮਹਾਰਾਜ ਜੀ ਕਹਿੰਦੇ ਨੇ ਦੱਸੋ ਫਿਰ ਹੁਣ ਹੋਰ ਕਿਹਦੀ ਸੇਵਾ ਕਰੋਗੇ? ਸੇਵਾ ਉਹਦੀ ਕਰੋ ਜਿਹੜਾ ਲੋਕਾਂ ਦੇ ਮਰੇ ਪੁੱਤ ਵੀ ਜੀਂਦੇ ਕਰਦੇ। ਸੇਵਾ ਉਹਦੀ ਕਰੋ ਜਿਨ੍ਹਾਂ ਦੇ ਘਰ ਧੀ ਪੁੱਤ ਨਹੀਂ ਹੈਗੇ, ਉਹਨਾਂ ਦੇ ਘਰਾਂ ਵਿੱਚ ਕਿਲਕਾਰੀਆਂ ਵੱਜਣ ਲੱਗ ਪੈਣ, ਨਿਆਣੇ ਹੱਸਣ ਖੇਡਣ ਲੱਗ ਪੈਣ। ਜਿਨ੍ਹਾਂ ਦੇ ਸੇਵਾ ਕੀਤਿਆਂ ਲੋਕਾਂ ਦੇ ਨਿਆਣੇ ਮਾਰ ਦੇਣ, ਉਹਨਾਂ ਦੀ ਕਾਹਦੀ ਸੇਵਾ ਕਰੋਗੇ? ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਆਖਿਆ ਤੁਹਾਡਾ ਸਰਾਪ ਮੁਕਤ ਕਰ ਦਿਆਂਗੇ, ਪਰ ਤੁਹਾਡੀ ਗਲਤੀ ਆ ਜਦੋਂ ਉਹਨਾਂ ਦੇ ਪੈਰਾਂ 'ਚ ਡਿੱਗਦੇ ਹੋ, ਜਦੋਂ ਉਹਨਾਂ ਦਾ ਭਉ ਮੰਨਦੇ ਜੇ ਤੇ ਭਉ ਤੁਹਾਡੇ ਤੇ ਚੜ੍ਹਦਾ ਨਾ। ਜਦੋਂ ਕਿਸੇ ਜਗ੍ਹਾ ਕੋਲੋਂ ਕੋਈ ਡਰੂਗਾ ਤੇ ਜਗ੍ਹਾ ਵਾਲਾ ਹੋਰ ਡਰਾਏਗਾ। ਜਦੋਂ ਕੋਈ ਸਨੀਚਰ ਨੂੰ ਮੰਨੂਗਾ ਤੇ ਸਨੀਚਰ ਦਾ ਡਰ ਲੱਗੂਗਾ। ਜਦੋਂ ਕੋਈ ਇਹੋ ਜਿਹੇ ਪੁੱਠੇ ਸਿੱਧੀ ਪੂਜਾ ਕਰਦੇ ਆ ਨਾ ਲੋਕੀ, ਜਦੋਂ ਧਿਆਨ ਕਰਦੇ ਆ ਤੇ ਫਿਰ ਉਹਨਾਂ ਦਾ ਡਰ ਤੇ ਸਿਰ ਤੇ ਪੈਣਾ ਹੀ ਪੈਣਾ, ਫਿਰ ਉਹਨਾਂ ਨੇ ਤੇ ਆਉਣਾ ਹੀ ਆ ਤਗੜੇ ਹੋ ਕੇ। ਤੇ ਜਦੋਂ ਕੋਈ ਮੰਨੂਗਾ ਹੀ ਨਾ ਕਿਸੇ ਨੂੰ, ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬੋਲ ਮਹਾਰਾਜ ਕਹਿੰਦੇ ਜਿਨ ਭਉ ਤਿਨ ਨਾਹੀ ਭਉ, ਜਿਨ੍ਹਾਂ ਨੂੰ ਆਪਣੇ ਗੁਰੂ ਦਾ ਡਰ ਆ ਉਹਨਾਂ ਨੂੰ ਦੂਜੇ ਕਿਸੇ ਦਾ ਡਰ ਨਹੀਂ, ਕਿਉਂਕਿ ਕੋਈ ਚੀਜ਼ ਸਤਿਗੁਰ ਦੀ ਬਖਸ਼ਿਸ਼ ਨੂੰ ਟੱਪ ਕੇ ਕਿਸੇ ਦੇ ਤੱਕ ਪਹੁੰਚ ਹੀ ਨਹੀਂ ਸਕਦੀ ਕੋਈ, ਕਿਉਂਕਿ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਮਹਾਰਾਜ ਕਹਿੰਦੇ ਨੇ ਜਿਨ ਭਉ ਤਿਨ ਨਾਹੀ ਭਉ, ਮੁੱਚ ਭਉ ਨਿਭਵਿਆ।
ਤੇਰਾ ਪੰਨਾ।
ਬਹੁਤਾ ਡਰ ਉਹਨਾਂ ਲੋਕਾਂ ਨੂੰ ਪੈਂਦਾ ਜਿਨ੍ਹਾਂ ਨੂੰ ਗੁਰੂ ਦਾ ਡਰ ਨਹੀਂ। ਨਾਨਕ ਇਹ ਪਟੰਤਰਾ ਤਿਤ ਦੀਵਾਨ ਗਿਆ। ਇਦਾਂ ਹੀ ਰੱਬ ਦੀ ਕਚਹਿਰੀ ਵਿੱਚ ਉੱਥੇ ਹੁੰਦਾ, ਜਿਨ੍ਹਾਂ ਇੱਥੇ ਗੁਰੂ ਕਾ ਡਰ ਨਹੀਂ ਨਾ ਮੰਨਿਆ ਉਹਨਾਂ ਨੂੰ ਉੱਥੇ ਬਹੁਤੇ ਡਰ ਪੈਂਦੇ ਆ, ਤੇ ਜਿਨ੍ਹਾਂ ਨੇ ਇੱਥੇ ਗੁਰੂ ਕਾ ਡਰ ਮੰਨਿਆ ਨਾ ਉਹਨਾਂ ਨੂੰ ਦੂਜੇ ਤੀਜੇ ਦਾ ਇੱਥੇ ਕਿਸੇ ਦਾ ਡਰ ਤੇ ਨਾ ਉੱਥੇ ਕਿਸੇ ਦਾ ਡਰ। ਸਾਹਿਬ ਨੇ ਆਖਿਆ ਕਿਹੜਾ ਫਕੀਰ, ਕਿਸੇ ਦੀ ਗੱਲਬਾਤ ਵੱਲ ਤੁਹਾਂ ਧਿਆਨ ਨਹੀਂ ਦੇਣਾ। ਕਿੰਨੀਆਂ ਕੁੱਲੀਆਂ ਕਹਿੰਦੇ? ਉਹਨਾਂ ਕਿਹਾ ਜੀ ਉਹ ਕਹਿੰਦੇ ਸੀ ਕੇਵਲ 7 ਕੁੱਲੀਆਂ ਵਸਣਗੀਆਂ। ਮਹਾਰਾਜ ਕਹਿੰਦੇ 7 ਕੁੱਲੀਆਂ ਨਹੀਂ, ਇਸ ਪਿੰਡ ਦੀਆਂ 7 ਪੱਤੀਆਂ ਹੋਣਗੀਆਂ ਤੇ ਖੁੱਲਾ ਪਿੰਡ ਵਸੇਗਾ। ਤੇ ਮਹਾਰਾਜ ਕਹਿੰਦੇ ਨੇ ਤੁਹਾਡੇ ਨਾਲ ਵਾਅਦਾ ਕਰ ਚੱਲੇ ਆ, ਕਿਸੇ ਫਕੀਰ ਦਾ ਸਰਾਫ ਇਸ ਪਿੰਡ ਦੀ ਜੂਹ ਟੱਪ ਕੇ ਅੱਗੇ ਨਹੀਂ ਆ ਸਕਦਾ। ਜਿੰਨੀ ਤੁਹਾਨੂੰ ਫੁਰਸਤ ਰੱਬ ਦਿੰਦਾ ਨਾ, ਓਨੇ ਹੀ ਕਮਰੇ ਪਾਈ ਜਾਓ, ਮਕਾਨ ਵੱਡਾ ਕਰੀ ਜਾਓ ਜਿੰਨਾ ਹੁੰਦਾ। ਤੇ ਮਹਾਰਾਜ ਕਹਿੰਦੇ ਨੇ ਸਦਾ ਇਹ ਮਕਾਨ ਵਸੇਗਾ ਤੇ ਖੁਸ਼ੀ ਦੇ ਨਾਲ ਰਹੋਗੇ, ਤੁਹਾਡੇ ਲਾਗੇ ਕਦੀ ਦੁੱਖ ਨਹੀਂ ਆਵੇਗਾ। ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਜਦੋਂ ਵਰ ਤੋਂ ਉਹਨਾਂ ਨੂੰ ਕਰਤਾ ਮੁਕਤ, ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉੱਜੜ ਥੇ ਵਸਾਇਓ। ਜਿਹੜੇ ਉਜੜੇ ਲੋਕ ਸੀ ਨਾ, ਜਿਨ੍ਹਾਂ ਦਾ ਪਿੰਡ ਥੇ ਬਣ ਗਿਆ ਸੀ, ਗੁਰੂ ਅਰਜਨ ਦੇਵ ਜੀ ਨੇ ਚਰਨ ਪਾ ਕੇ ਬਚਨ ਕਰਕੇ ਵਸਾਤਾ। ਉੱਜੜ ਥੇ ਵਸਾਇਓ ਹਉ ਤੁਧ ਵਿਟੋਂ ਕੁਰਬਾਨ। ਗੁਰੂ ਅਰਜਨ ਦੇਵ ਜੀ ਅਸੀਂ ਸਦਕੇ ਜਾਈਏ ਤੁਹਾਡੇ ਤੋਂ, ਜਿਨ੍ਹਾਂ ਨੇ ਲੰਘਦਿਆਂ ਲੰਘਦਿਆਂ ਨੂੰ ਉਜੜਿਆਂ ਨੂੰ ਵਸਾ ਦਿੱਤਾ। ਫਿਰ ਮਹਾਰਾਜ ਅੱਗੋਂ ਕਹਿੰਦੇ ਨੇ ਐਦਾਂ ਨਹੀਂ ਜਾਂਦੇ ਅਸੀਂ, ਅਸੀਂ ਆਪਣੀ ਨਿਸ਼ਾਨੀ ਦੇ ਕੇ ਜਾਵਾਂਗੇ। ਅੰਮ੍ਰਿਤ ਵੇਲੇ ਜਿਹੜਾ ਇਸ਼ਨਾਨ ਕਰਕੇ ਬਸਤਰ ਬਦਲੇ, ਉਹ ਕੁੜਤਾ ਤੇ ਮਹਾਰਾਜ ਦੀ ਪਜਾਮੀ ਤੇ ਮਹਾਰਾਜ ਦੀ ਦਸਤਾਰ ਤੇ ਗੁਰੂ ਸਾਹਿਬ ਜੀ ਦਾ ਹਜੂਰੀਆ ਤੇ ਕਮਰ ਕੱਸਾ ਅੱਜ ਵੀ ਉਸ ਪਿੰਡ ਦੇ ਵਿੱਚ ਸ਼ੀਸ਼ੇ 'ਚ ਜੜਾ ਕੇ ਰੱਖਿਆ ਹੋਇਆ। ਔਰ ਉਹ ਪਿੰਡ ਦੇ ਲੋਕ ਕਹਿੰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ। ਪੰਜਵੇਂ ਪਾਤਸ਼ਾਹ ਦੀਆਂ ਕੱਲੀਆਂ ਨਿਸ਼ਾਨੀਆਂ ਹੀ ਨਹੀਂ, ਉਹ ਬਚਨਾਂ ਕਰਕੇ ਆਪ ਵੀ ਹਾਜ਼ਰ ਨੇ। ਸਾਨੂੰ ਕਿਸੇ ਦਾ ਸਰਾਫ ਸਤਾ ਨਹੀਂ ਸਕਦਾ, ਕਿਉਂਕਿ ਗੁਰੂ ਪੂਰਾ ਸਾਡੇ ਸਿਰ ਤੇ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ। ਬ੍ਰੇਕ ਮਾਰਦਿਆਂ ਮਾਰਦਿਆਂ ਵੀ 5 ਮਿੰਟ ਗਾਂਹ ਲੰਘ ਗਏ ਆ, ਕਿਉਂਕਿ ਬਹੁਤ ਸਤਿਕਾਰਯੋਗ ਭਾਈ ਗੁਰਦੇਵ ਸਿੰਘ ਜੀ ਸੰਗਤ ਵਿੱਚ ਹਾਜ਼ਰ ਹੋਏ ਨੇ। ਉਹਨਾਂ ਨੂੰ ਬੇਨਤੀ ਹੈ ਅਗਲੇ ਮਿੰਟਾਂ ਵਾਸਤੇ, ਉਹ ਗਾਂਹ ਵੀ ਚਲੀ ਜਾਊਗੀ ਸੂਈ ਮਾਸਾ, ਕੋਈ ਗੱਲ ਨਹੀਂ। ਤਾਂ ਆਓ ਆਪ ਜੀ। ਹਾਂਜੀ, ਕੋਈ ਗੱਲ ਨਹੀਂ, ਸਾਰਾ ਟਾਈਮ। ਹਾਂਜੀ ਹਾਂਜੀ, ਬਿਲਕੁਲ ਠੀਕ ਆ। ਆਓ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਨਿਮਰਤਾ ਸਹਿਤ ਆ ਕੇ ਸੰਗਤ ਦਾ ਦਰਸ਼ਨ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।